ਲੋਕੀਸ ਤੇ ਜਾ ਰਿਹਾ ਸੀ ਸਵਾਗਤ ਤੱਕ ਉਹਨਾਂ ਨੂੰ ਮੈਂ ਕਿਹਾ ਸਾਡੇ ਜਿਸ ਜੁਗਨਿਸ਼ ਦੇ ਨਾਮ ਮੇਰੇ ਪਰਿਵਾਰ ਨੂੰ ਤੇ ਨਾਮ ਗੱਲ ਕੀਤੀ ਸੀ ਜੀ ਕਹਿੰਦੇ ਕਿ ਅਸੀਂ ਮਨਸਰ ਅਸਦਾ ਗੱਲ ਪੰਜਾਬ ਦੇ ਕੈਬਨਟ ਮੰਤਰੀ ਇਸ ਵੇਲੇ ਇਸ ਵੇਲੇ ਆਪਣੀ ਇਹ ਗੱਲ ਬਤਾਉਣੀ ਕੋਈ ਆ ਜੀ ਦੇ ਨਾਲ ਅਮਰਸਰ ਦੇ ਡਿਪਟੀ ਕਮਿਸ਼ਨਰ ਸਾਹਿਬ ਅਮਰਸਰ ਦੇ ਡੀਸੀਪੀ ਸਾਹਿਬ ਅਸੀਂ ਪੰਜਾਬ ਤੇ ਬਹੁਤ ਹੀ ਪੰਜਾਬ ਦੇ ਬਹੁਤ ਹੀ ਵਿਰਾਸਤੀ ਕਦਰ ਦੇ ਵਿੱਚ ਇੱਕ ਕਦਰ ਇੱਥੇ ਖੜੇ ਐ ਗਲਮੀਤ ਬਾਬਾ ਜੀ ਜਿਹੜੇ ਪੰਜਾਬੀ ਸੰਗੀਤ ਦੇ ਪੰਜਾਬੀ ਗਾਇਕੀ ਦੇ あの ਮੋਲ ਸਰਮਾਇਆ ਸਨ ਜਿਨ੍ਹਾਂ ਦੀ ਗਾਇਕੀ ਮੈਂ ਮੇਰੀ ਪਤਨੀ ਮੇਦੀ ਧੀ ਮੇਦੀ ਮਾਂ ਇਕੱਠੇ ਬੈ ਕੇ ਸੁਣ ਸਕਦੇ ਸੀਗੇ ਉਹ ਗਾਇਕੀ ਜਿਹਨੂੰ ਲੋਕ ਗਾਇਕੀ ਕਹਿੰਦੇ ਆ ਸਾਡੀਆਂ ਬੋਲੀਆਂ ਸਾਡੇ ਵਿਆਹ ਸ਼ਾਦੀਆਂ ਦੇ ਗੀਤ ਸਾਡਾ ਮੱਝਾ ਸਹਿਬਾਂ ਜੁਗਨੀ ਹੀਰਾਂ ਦਾ ਪਤਾ ਨਹੀਂ ਕਿੰਨੇ ਕਿੰਨੇ ਵਧੀਆ ਜਿਹੜੇ 바ਵਾ ਜੀ ਨੇ ਗੀਤ ਗਾਏ ਔਰ ਉਹਨਾਂ ਦਾ ਪੰਜਾਬੀ ਸੰਗੀਤ ਨੂੰ ਬਹੁਤ ਵੱਡੀ ਦੇਣ ਹੈ ਔਰ ਮੈਂ ਬੜੇ ਦੁਖਦ ਮਨ ਦੇ ਨਾਲ ਆਇਆ ਕਿਉਂਕਿ 3 ਦਿਨ ਪਹਿਲਾਂ ਵਧੀਆ ਜ ਸਾਡੀ ਛੋਟੀ ਭੈਣ ਨੇ ਜਿਹੜੀ ਗੁਰਮੀਤ ਬਾਵਾ ਜੀ ਦੀ ਬੇਟੀ ਨੇ ਇਹਨਾਂ ਨੇ ਪੋਸਟ ਭਾਈ ਕਿ ਮੈਂ ਬਹੁਤ ਦੁਖੀ ਹਾਂ ਤੇ ਮੇਰੇ ਕੋਲ ਕੋਈ ਆਮਦਨ ਦੀ ਸਾਧਨ ਨਹੀਂ ਹੈ ਉਹ ਮੈਂ ਇਸ ਗੱਲ ਤੋਂ ਵੀ ਦੁਖੀ ਹਾਂ ਕਿ ਆਪਾਂ ਦਾ ਕਿਹੜੀ ਮਿੱਟੀ ਦੇ ਬਣਿਆ ਆਪਾਂ ਨੂੰ ਪਤਾ ਕਿ ਪਰਿਵਾਰ ਦੇ ਪਿਛਲੇ 3-4 ਸਾਲਾਂ ਚ 5 ਸਾਲਾਂ ਚ ਗਲਬੀਤ ਬਾਬਾ ਜੀ ਆਪ ਗਏ ਉਹਨਾਂ ਦੀ ਬੇਟੀ ਲਾਚੀ ਬਾਬਾ ਬਹੁਤ ਵਧੀਆ ਗੁੰਦੀ ਸੀਗੀ ਉਹ ਵੀ ਗਏ ਢਕਪਾਲ ਬਾਬਾ ਜੀ ਸਾਡੇ ਵੱਡੇ ਭਾਈ ਸੀਗੇ ਉਹ ਵੀ ਚਲੇ ਗਏ ਐਸ ਵੇਲੇ ਗਲੋਦੀ ਦੇ ਉੱਤੇ ਆਪਣੀ ਸਿਸਟਰ ਦੀਆਂ ਬੇਟੀਆਂ ਇਹਨਾਂ ਦੇ ਆਪਣਾ ਪਰਵਾਦ ਇਹ ਕੱਲੇ ਆ ਇਹਨਾਂ ਕੋਈ ਰੋਟੀ ਦਾ ਸਾਧਨ ਨਹੀਂ ਹੈ ਔਰਿੰਦਾ ਦੀ ਜੱਦੀ ਮਲਕੀਅਤ ਜਿੱਥੇ ਆਪਾਂ ਖੜੇ ਆ ਇੱਕ ਘਰ ਦੇ ਨਾਲ ਲੰਦਾਂ ਦੀਆਂ ਪੰਜ ਦੁਕਾਨਾਂ ਸੱਚੀ ਮਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਕਿ ਆਪਾਂ ਕਿੱਦਾਂ ਦੇ ਲੋਕ ਹੈ ਕਿ ਆਪਾਂ ਇੱਡੇ ਵੱਡੇ ਸੰਗੀਤ ਇੰਨਾ ਵੱਡੀ ਗਾਇਕਾ ਦਾ ਉਹਦੀਆਂ ਦੁਕਾਨਾਂ ਜਿਹੜੀ ਉਹਨਾਂ ਦੀ ਆਮਦਨ ਦਾ ਸਾਧਨ ਸੀਗਾ ਉਹ ਕੁਝ ਮੇਰੇ ਭਰਾਵਾਂ ਨੇ ਬਾਅਦ ਜਿਹੜੀਆਂ ਦੱਬੀਆਂ ਨਾ ਉਹ ਕਰਾਇਆ ਹੀ ਦਿੰਦੇ ਨਾ ਉਹ ਮੋਲੀ ਲੈਂਦੇ ਆ ਉਲਟਾ ਦੇਖੋ ਇੱਕ ਧੀ ਨੂੰ ਜਿਹੜੀ 6-7 ਬੱਚਿਆਂ ਨੂੰ ਪਾ ਲਈ ਜੀ ਸਾਡੇ ਅੰਦਰ ਪਤਾ ਨਹੀਂ ਸਾਡਾਂ ਅੰਦਰ ਹੀ ਖਤਮ ਹੋ ਗਿਆ ਮੈਂ ਤਾਂ ਇਸ ਹਿਸਾਬ ਨਾਲ ਜਦੋਂ ਮੈਂ ਇਦਾਂ ਵੀ ਇੱਕ ਟਰਾਂਮਾ ਤੇ ਜਾਂਦਾ ਤੇ ਮੈਨੂੰ ਦੁੱਖ ਆਉਂਦਾ ਕਿ ਆਪਾਂ ਪੰਜਾਬੀ ਕਿੱਥੇ ਸੀ ਗਏ ਕਿੱਥੇ ਪਹੁੰਚ ਗਏ ਜੀ ਆਪਾਂ ਪੰਜਾਬੀ ਆ ਪੰਜਾਬ ਬਾਬੇ ਬੁੱਲੇ ਸ਼ਾਹ ਦੇ ਪੰਜਾਬ ਦੇ ਆਪਾਂ ਆਵਾਜ਼ ਸਾਦੇ ਹਾਸ਼ਮ ਛਾਦੇ ਪੰਜਾਬ ਜਿਨ੍ਹਾਂ ਨੇ ਸਰਿੰਦਰ ਕੋਰ ਪ੍ਰਕਾਸ਼ ਕੋ ਗਲਮੀਤ ਬਾਬਾ ਜਮਲਾ ਜੱਟ ਸਾਡੇ ਜੂ ਦੀਆਂ ਖਦਾਕਾਂ ਪੈਦਾ ਕੀਤੀਆਂ ਤੇ ਆਪਾਂ ਉਹਨਾਂ ਦੀਆਂ ਜਾਇਦਾਦਾਂ ਤੇ ਕਬਜ਼ਾ ਕਰਦੇ ਇਹ ਇਹ ਜਾਣ ਕੇ ਬਹੁਤ ਦੁਖ ਹੋਇਆ ਸੋ ਜਦੋਂ ਗਲੋਰੀ ਨੇ ਪੋਸਟ ਪਾਈ ਤੇ ਮੈਂ ਜਲੰਧਰ ਸੀਗਾ ਤੇ ਮੈਂ ਬੜਾ ਅਦਾਸ ਹੋਇਆ ਬੇਦੇ ਕੁਝ ਦੋਸਤ ਨੇ ਕੈਨੇਡਾ ਮੈਂਕਸ ਉਹਨਾਂ ਨੇ ਮੈਨੂੰ ਕਾਲ ਵੀ ਕੀਤੀ ਕਿ ਜਰਾ ਦੇਖੋ ਕੀ ਬੜ ਗਿਆ ਪੰਜਾਬ ਦੇ ਵਿੱਚ ਤੁਹਾਡੇ ਹੁੰਦਿਆ ਤੇ ਕਿਉਂਕਿ ਗਰਮੀਤ ਬਾਬਾ ਜੀ ਨਾ ਮੇਰੇ ਬਹੁਤ ਬਹੁਤ ਹੀ ਨੇੜੇ ਦੇ ਉਹ ਮੇਦੀ ਵੱਡੀ ਭੈਣ ਸੀਗੀ ਬਹੁਤ ਸਬੰਧ ਸੀਗੇ ਕਿਉਂਕਿ ਮੈਂ ਮੇਰਾ ਜਨਮ ਹਾਸ਼ਮ ਸ਼ਾਹ ਦੇ ਪਿੰਡ ਚ ਹੋਇਆ ਜਗਦੇਖਲਾ ਚ ਅਸੀਂ 90 ਦੇ ਵਿੱਚ ਉੱਥੇ ਸਭਿਆਚਾਰਕ ਮੇਲੇ ਸ਼ੁਰੂ ਕੀਤੇ ਔਰ ਗੁਰਬੀਤ ਬਾਬਾ ਜੀ ਉਸ ਮੇਲੇ ਦੀ ਮੋਢੀ ਸੀਗੀ ਹਰ ਮੇਲੇ ਤੇ ਜਦੋਂ ਮੇਲਾ ਲੱਗਦਾ ਹੀ ਬਾਬਾ ਜੀ ਉੱਥੇ ਜਾਂਦੇ ਸੀਗੇ ਤੇ ਮੇਰੇ ਪਰਿਵਾਰ ਦੇ ਨਾਲ ਵੀ ਮੇਰੇ ਬੱਚਿਆਂ ਦੇ ਨਾਲ ਵੀ ਭੈਣ ਜੀ ਦਾ ਬਹੁਤ ਪਿਆਰ ਸੀਗਾ ਸੋ ਮੈਂ ਇੰਨਾ ਦੁਖੀ ਹੋਇਆ ਕਿ ਜਦ ਆਪਾਂ ਪੰਜਾਬ ਦੇ ਵਿੱਚ ਇੰਨੀਆਂ ਨਜਾਇਜ਼ ਜ਼ਮੀਨਾਂ ਦੇ ਕਬਜ਼ੇ ਛੁਡਾਏ ਸਭ ਕੁਝ ਕੀਤਾ ਤੇ ਸਾਡੇ ਜਿਹੜੇ ਆਰਟਿਸਟਾਂ ਦੀਆਂ ਜਾਇਦਾਦਾਂ ਦੱਬੀਆਂ ਜਾ ਰਹੀਆਂ ਇਹ ਬਹੁਤ ਦੁੱਖ ਹੈ ਪਰ ਮੈਂ ਉਸੇ ਲਈ ਸਾਡੇ ਡੀਸੀ ਸਾਹਿਬ ਅਮਰ ਸਾਹਿਬ ਬਹੁਤ ਚੰਗੇ ਇਨਸਾਨ ਨੇ ਇਹਨਾਂ ਨੇ ਸਲਾਹ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਯਾਰ ਮੈਂ ਤਾਂ ਇੱਕ ਗਰੀਬ ਜਿਹਾ ਮੱਤੜ ਜਿਹਾ ਬੰਦਾ ਤੇ ਮੈਂ ਆਪਣੀ ਇੱਕ ਮਹੀਨੇ ਦੀ ਮੇਰੀ ਲੱਖ ਰੁਪਈਆ ਤਨਖਾਹ ਆ ਜੇ ਮੰਤਰੀ 1 ਲੱਖ 5000 ਰੁਪਈਆ ਬੰਦਾ ਤੇ ਮੈਂ ਕਿਹਾ ਮੈਂ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ ਉਹ ਗਲੋਰੀ ਨੂੰ ਆਪਾਂ ਦੇ ਕੇ ਉਹਨੇ ਤਾਂ ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਕਿ ਬਾਜੀ ਤੁਸੀਂ ਵੀ ਜਿਹੜਾ 1 ਲੱਖ ਰੁਪਏ ਦਾ ਪ੍ਰਬੰਧ ਕਰੋ ਇਹਨਾਂ ਨੇ ਕੀਤਾ Z ਕਲਾਸ ਦੇ ਵਿੱਚੋਂ ਸੋ ਅੱਜ ਅਸੀਂ 2 ਲੱਖ ਦੀ ਜਿਹੜੀ ਇਹਨਾਂ ਦੀ ਮਤਕਮ ਆਇਆ ਇੱਕ ਮੈਂ ਤੁਹਾਡੇ ਲਈ ਮੀਡੀਆ ਦੇ ਦਾ ਮੈਂ ਜਿਹੜੇ ਪੰਜਾਬੀ ਕਲਾ ਪ੍ਰੇਮੀ ਨੇ ਜਿਹੜੇ ਦੁਨੀਆ ਭਰ ਵਿੱਚ ਪੰਜਾਬੀ ਪੰਜਾਬੀ ਸੰਗੀਤ ਨਾਲ ਪਿਆਰ ਕਰਦੇ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਚਾਹੁੰਦਾ ਮੈਂ ਆਪਣੇ ਜਿਹੜੇ ਗਾਇਕ ਭਰਾ ਨੇ ਸਾਡੇ ਕੋਲ ਗਰਦਾਸ ਮਾਨ ਜੀ ਨੇ ਸਾਡੇ ਕੋਲ ਹਰਸਲ ਏਜੰਸੀ ਨੇ ਹਰਪੰਦਰ ਮਾਨ ਜੀ ਨੇ ਬਾਦਸ ਭਰਾ ਨੇ ਅੱਜ ਦੇ ਯੁੱਗ ਵਿੱਚ ਸਾਡਾ ਛੋਟਾ ਵੀਰ ਦਲਜੀਤ ਦਸਾਂ ਜੱਸ ਵੇਲੇ ਬੜਾ ਵੱਡਾ ਸਾਡਾ ਆਰਟਿਸਟ ਹੈ ਔਰ ਬਾਵੇ ਹੁਣੀ ਦਨਜੀਤ ਓਡੀ ਨਵੇਂ ਮੁੰਡੇ ਬਹੁਤ ਬੜੀਆਂ ਫੀਸਾਂ ਲੈਂਦੇ ਆ ਇਹ ਉਹ ਆਰਟਿਸਟੀ ਕੇ ਵਿਚਾਰੇ ਜਿਹੜੇ 10000 ਤੇ ਪ੍ਰੋਗਰਾਮ ਲਾਉਂਦੇ 15000 ਤੇ 20000 ਤੇ ਇਹ ਇਹ ਤੇ ਆਪਣੇ ਪੁਰਾਣੇ ਸਿੰਗਲ ਜਿੱਦਾਂ ਮੁਹੰਮਦ ਸਦੀਕ ਜੀ ਇਹ ਪੁਰਾਣੇ ਲੋਕ ਸੀਗੇ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਜਦ ਇਦਾਂ ਦਾ ਕੁਝ ਮਤਲਬ ਤੁਹਾਨੂੰ ਕਰਨਾ ਚਾਹੀਦਾ ਇਦਾਂ ਦਾ ਕੋਈ ਫਰੰਟ ਬਣਾਉਣਾ ਚਾਹੀਦਾ ਕਿ ਜਿਹੜੇ ਪੁਰਾਣੇ ਸਾਡੇ ਸਿੰਗਲ ਹੈ ਜਾਂ ਨਵਾਂ ਵੀ ਸਿੰਗਲ ਕੋਈ ਅੱਜ ਜਦ ਤਰਤੀ ਤੋਂ ਚਲਿਆ ਜਾਂਦਾ ਤੋ ਉਹਦਾ ਪਰਿਵਾਰ ਉਹਦੇ ਬੱਚੇ ਪਿੱਛੋਂ ੱੱਕਾ ਨਾ ਖੋਣ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਸੋ ਮੈਂ ਅੱਜ ਖੁਦ ਆਪਣਾ ਮਤਲਬ ਜਿਹੜਾ ਚੈੱਕ ਲੈ ਕੇ ਆਪਣੀ ਭੈਣ ਨੂੰ ਦੇਣ ਆਇਆ ਉਹ ਨਾਲ ਤਹਾਡੇ ਹੱਥ ਜੋੜ ਕੇ ਮੈਂ ਉਹਨਾਂ ਦੁਕਾਨਦਾਰਾਂ ਨੂੰ ਆ ਦੇਖੋ ਮੇਰੇ ਹੱਥ ਦੇਖਿਓ ਹੱਥ ਜੋੜ ਕੇ ਮੈਂ ਉਹਨਾਂ ਨੂੰ ਬੇਨਤੀ ਕਰਦੇ ਚਾਹੁੰਦਾ ਅਪੀਲ ਕਰਦੇ ਚਾਹੁੰਦਾ ਯਾਰ ਤੱਤ ਕਰੋ ਤੁਹਾਡੇ ਵੀ ਘਰਾਂ 'ਚ ਸਾਡੇ ਵੀ ਘਰਾਂ ਦੇ ਵਿੱਚ ਕੱਲ ਨੂੰ ਜੰਮਣਾ ਮਰਨਾ ਇੱਕੋ ਜਿਹਾ ਹੀ ਆ ਤੁਹਾਡੇ ਘਰਾਂ 'ਚ ਤੁਸੀਂ ਐਡੇ ਵੱਡੇ ਆਰਟਿਸਟ ਦੀਆਂ ਦੁਕਾਨਾਂ ਮੱਲ ਕੇ ਬੈਠੇ ਹੋ ਤੁਹਾਨੂੰ ਆਪਣੇ ਆਪ 'ਚ ਜਿਹੜੀ ਉਹ ਉਹ ਸੋਚਣਾ ਚਾਹੀਦਾ ਕਿ ਤੁਸੀਂ ਕਿਹੜੇ ਰਾਏ ਪਏ ਕੀ ਆਪਣੇ ਬੱਚਿਆਂ ਨੂੰ ਕਰਕੇ ਕਮਾ ਕੇ ਖਾਓਗੇ ਤੁਹਾਡੇ ਬੱਚਿਆਂ ਨੂੰ ਕੀ ਦੱਸੋਗੇ ਤੁਸੀਂ ਕਿ ਅਸੀਂ ਗਦਵੀਤ ਬਾਬਾ ਦੀਆਂ ਦੁਕਾਨਾਂ ਮੱਲ ਕੇ ਰੋਟੀ ਕਮਾ ਕੇ ਉੱਥੋਂ ਤੁਹਾਨੂੰ ਖੋਣਦੇ ਆ ਕੀ ਦੱਸੋਗੇ ਆਪਣੇ ਬੱਚਿਆਂ ਨੂੰ ਅੱਜ ਤੇ ਆਪਣੇ ਬੱਚਿਆਂ ਨੂੰ ਗਦਵੀਤ ਬਾਬਾ ਦੇ ਸੁਰਿੰਦਰ ਕੋਰ ਦੇ ਪ੍ਰਕਾਸ਼ ਕੋਰ ਦੇ ਗੀਤ ਸੁਣਾਉਂਦੇ ਆ ਕਿ ਇਹ ਇਹ ਸਾਡਾ ਪੁਰਾਣਾ ਸੰਗੀਤ ਹੈ ਸਾਡੀ ਲੋਕ ਗਾਇਕੀ ਆ ਤੇ ਤੁਸੀਂ ਕੀ ਆਪਣੇ ਬੱਚਿਆਂ ਨੂੰ ਦੱਸਦੇ ਹੋਗੇ ਕਿ ਅਸੀਂ ਗਦਵੀਤ ਬਾਬਾ ਦੀਆਂ ਦੁਕਾਨਾਂ ਦੱਬ ਕੇ ਉਹਦੇ ਚ ਰੋਟੀ ਉੱਜੀ ਚਲਾ ਕੇ ਆਪਣੇ ਬੱਚਿਆਂ ਨੂੰ ਖੋਣੇ ਮੇਰੀ ਉਹਨਾਂ ਨੂੰ ਬੇਇਨਤੀ ਆ ਮੈਂ ਡੀਸੀਪੀ ਸਾਹਿਬ ਆ আলম ਸਾਹਿਬ ਨੂੰ ਨਾਲ ਲੈ ਕੇ ਆਇਆ ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਇਹਦਾ ਕਾਨੂੰਨੀ ਪਰ ਕਿਦੇ ਆ ਜਿਹੜੀ ਆ ਉਹ ਦੇਖੋ ਅਸੀਂ ਕਾਨੂੰਨੀ ਤੌਰ ਤੇ ਸਦਾ ਮੈਂ ਕਹਿਣਾ ਚਾਹੁੰਦਾ ਕਿ ਕਾਨੂੰਨੀ ਤੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਮਾਨ ਸਾਹਿਬ ਖੁਦ ਇਸ ਪਰਿਵਾਰ ਨਾਲ ਬੜਾ ਪਿਆਰ ਕਰਦੇ ਮੇਰੇ ਨਾਲ ਉਹ ਦੋ ਵਾਰ ਆਏ ਸਟੇਪ ਮਿਨਿਸਟਰ ਬਣ ਤੋਂ ਪਹਿਲਾਂ ਇੱਥੇ ਬਹੁਤ ਪਿਆਰ ਸੀਗਾ ਉਹਨਾਂ ਦਾ ਗਰਮੀਤ ਬਾਬਾ ਜੀ ਮਾਨਸਾਬ ਨੂੰ ਬੇਨਤੀ ਕਰਾਂਗੇ ਕਿ ਗਲੌਦੀ ਨੂੰ ਜੇ ਕਿਤੇ ਵਧੀਆ ਜਗ੍ਹਾ ਤੇ ਕੋਈ ਸਰਕਾਰੀ ਜੋਬ ਵਗੈਰਾ ਮਿਲਦੀ ਹੋਵੇ ਉਹ ਵੀ ਕਰਾਂਗੇ ਪਰ ਸਤ ਮੈਂ ਮੈਂ ਤੁਹਾਡੇ ਥੂ ਇਹ ਕਹਿਣਾ ਚਾਹੁੰਦਾ ਮੈਂ ਉਹ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਸੇ ਵੀ ਹਾਲਤ ਦੇ ਵਿੱਚ ਸਰ ਕਿਸੇ ਵੀ ਹਾਲਤ ਦੇ ਵਿੱਚ ਗਦਮੀਤ ਬਾਬਾ ਜੀ ਦੀ ਪ੍ਰਾਪਰਟੀ ਦੇ ਕਿਸ ਨੂੰ ਕਬਜ਼ਾ ਨਿਕਾਲਦੇ ਆਗੇ ਭਾਵੇਂ ਜੋ ਮਰਜ਼ੀ ਹੋਵੇ ਠੀਕ ਉਹ ਦਸੀ ਕਾਨੂੰਨੀ ਤੌਰ ਤੇ ਅੱਜ ਤਾਂ ਅਸੀਂ ਹੱਥ ਜੋੜਦੇ ਆ ਅਸੀਂ ਕਾਨੂੰਨੀ ਪ੍ਰਕਿਰਿਆ ਜਿਹੜੀ ਅਪੀਲ ਕਰਦੇ ਉਹਨਾਂ ਨੂੰ ਤਸ ਕਰੋ ਤਸ ਨਾ ਦੀ ਕੋਈ ਚੀਜ਼ ਆ ਗਈ ਤੁਸੀਂ ਸਿੱਦੇ ਮੰਦਿਰਾਂ 'ਚ ਜਾਂਦੇ ਹੋ ਗੁਰਦਵਾਰਿਆਂ 'ਚ ਜਾਂਦੇ ਹੋ ਯਾਰ ਪਾਠ ਪੂਜਾ ਕਰਦੇ ਹੋ ਤੁਸੀਂ ਕੋਈ ਤਸ ਕਰੋ ਇਸ ਪਰਿਵਾਰ ਦੇ ਉੱਤੇ ਬੱਚਿਆਂ ਤੇ ਤਸ ਕਰੋ ਉਹਨਾਂ ਦੇ ਦੋ ਤੀਆਂ ਦੋ ਤੀਆਂ ਤੇ ਤਸ ਕਰੋ ਤੁਸੀਂ ਉਹ ਵਿਚਾਰੇ ਰੋਟੀ ਤੋਂ ਭੁੱਖੇ ਤੇ ਆਪਾਂ ਉਹਨਾਂ ਦੀ ਜਾਇਦਾਦ ਮਾਲ ਕੇ ਬੈਠੇ ਹਾਂ ਸੋ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਸਰਕਾਰ ਕਾਨੂੰਨੀ ਤੌਰ ਤੇ ਹਰ ਤਰ੍ਹਾਂ ਦੀ ਪੈਦਾਵਾਈ ਕਰੂਗੀ ਜਿਹਦੇ ਨਾਲ ਜਿਹੜਾ ਇਹ ਦਕਾਨਾ ਦੇ ਉੱਤੇ ਨਜਾਇਜ਼ ਕਬਜ਼ਾ ਜਿਹੜਾ ਛੁਡਾਇਆ ਜਾ ਸਕੇ ਔਰ ਅਸੀਂ ਗਲੋਰੀ ਦੇ ਨਾਲ ਖੜੇ ਹਾਂ ਮੈਂ ਦੁਨੀਆ ਪਾਧਰ ਚ ਵੱਸਦੇ ਇਹਨਾਂ ਦਾ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਵੀ ਗਲੋਰੀ ਦੀ ਜੋ ਜੋ ਮਦਦ ਕਰ ਸਕਦੇ ਹੋ ਜਰੂਰ ਕਰੋ ਸਾਡਾ ਇਹ ਪਤਵਾਰ ਹੈ ਇਸ ਪਤਵਾਰ ਨੂੰ ਭੁੱਖੇ ਦੀ ਮੰਦਨ ਆਪਾਂ ਇਹਨਾਂ ਦੀਆਂ ਬੱਚੀਆਂ ਨੂੰ ਪੜ੍ਹਾਉਣਾ ਇਹ ਆਪ ਵੀ ਗਾਉਂਦੀ ਆ ਬਹੁਤ ਵਧੀਆ ਇਹ ਵਧੀਆ ਆਪ ਪਕਾ ਲਈਦੀ ਅੱਛਾ ਗਾਉਂਦੀ ਆ ਤੇ ਅੱਜਕੱਲ ਚਲੋ ਗਾਇਕੀ ਦਾ ਥੋੜਾ ਸੂਬ ਚੇਂਜ ਹੋਇਆ ਤੇ ਮਾਰਕੀਟ ਦੇ ਵਿੱਚ ਹੋਰ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਚੱਲਦੀ ਹੈ ਉਸ ਲੈਵਲ ਦੇ ਨਹੀਂ ਆਰਟਿਸਟ ਪਰ ਇਹ ਲੋਕ ਗਾਇਕੀ ਜਿਹੜੀ ਉਹਦੇ ਮਦਈ ਹੈ ਸੋ ਇਹ ਇਹ ਜਿਹੜਾ ਕਹਾਵਾ ਲੋਕ ਗਾਇਕੀ ਦਾ ਇੱਕ ਕਹਾਵਾ ਆ ਤੁਸੀਂ ਦੇਖਿਆ ਕਿ ਕਿੱਡੇ ਵੱਡੇ ਮਾਨ ਸਨਮਾਨ ਲੱਗੇ ਬਾਬਾ ਜੀ ਦੇ ਸੋ ਮੈਂ ਤੁਹਾਡੇ ਥਰੂ ਦੁਕਾਨਦਾਰਾਂ ਨੂੰ ਬੇਨਤੀ ਕਰਦਾ ਭਾਈ ਅਪੀਲ ਜੇ ਤੁਸੀਂ ਆਪਣੇ ਆਪ ਹੀ ਜਾਂ ਤੇ ਕਰਾਇਆ ਸੈੱਟ ਕਰ ਲਓ ਤੇ ਜਾਂ ਦੁਕਾਨਾਂ ਜਿਹੜੀਆਂ ਉਹ ਤੁਹਾਨੂੰ ਖਾਲੀ ਕਦਰ ਨਹੀਂ ਚਾਹੀਦੀ ਮੈਂ ਉਹਨਾਂ ਨੂੰ ਅਪੀਲ ਹੀ ਕਰਨ ਆਇਆ ਅੱਜ ਤੇ ਫਿਰ ਅਸੀਂ ਆਪਣੇ ਸਰਕਾਰ ਦੀ ਤੌਰ ਤੇ ਕਦੂਨੀ ਤੌਰ ਤੇ ਆਪਾਂ ਸਾਰੇ ਪੱਖ ਬਾਚ ਕੇ ਤੇ ਮਤਲਬ ਸਰਕਾਰ ਦਵਾਈ ਕਹਾਂਗੇ ਕਿਸੇ ਨੂੰ ਵੀ ਕਿਸੇ ਵੀ ਆਰਟਿਸਟ ਦੀ ਪੰਜਾਬ ਦੇ ਵਿੱਚ ਕੋਈ ਵੀ ਆਰਟਿਸਟ ਜਿਹੜਾ ਪਿੱਛੇ ਅੱਜ ਤੋਂ ਥੋੜਾ ਸਾਲ ਡੇਟ ਸਾਲ ਪਹਿਲਾਂ ਤੁਹਾਨੂੰ ਪਤਾ ਨਾਟਕਕਾਰ ਸਰਦਾਰ ਗਗਨ ਸਿੰਘ ਉਹਨਾਂ ਦਾ ਕਾਰ ਤੋੜਨੇ ਲੱਗੇ ਸੀਗੇ ਉਦੋਂ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਪਹਿਲੇ ਡੀਸੀ ਸੀਗੇ ਉਦੋਂ ਉਹਨਾਂ ਨੂੰ ਮੈਂ ਕਹਿ ਕੇ ਉਹ ਕ ਜਿਹੜਾ ਸਰਦਾਰ ਗ ਸੰਸੇਖ ਜੀ ਦਾ ਬਚਾਇਆ ਕਿ ਐਡੇ ਵੱਡੇ ਨਾਟਕ ਕਰਦਾ ਯਾਰ ਘਰ ਤੁਸੀਂ ਤੋੜ ਦੇਣ ਲੱਗੇ ਹੋ ਸੋ ਅਸੀਂ ਕਿਸੇ ਆਰਟਿਸਟ ਦਾ ਕੋਈ ਪ੍ਰੋਪਰਟੀ ਜਿਹੜੀ ਉਹ ਖਰਾਬ ਨਹੀਂ ਹੋਂ ਦਵਾਂਗੇ ਇਸ ਲਈ ਮੈਂ ਤੁਹਾਡੇ ਸਾਹਮਣੇ ਕਹਿਣਾ ਆਪਣੀ ਭੈਣ ਨੂੰ ਵੀ ਤੂੰ ਤੱਕੜਿਓ ਸਾਡੇ ਨਾਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਨੇ ਸਰਕਾਰ ਨਾਲ ਆ ਅਸੀਂ ਜਾਤੀ ਤੌਰ ਤੇ ਨਾਲ ਆ ਅਸੀਂ ਇਸ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਹਾਂ ਤੇ ਅੱਜ ਜਿਹੜੀ ਅੱਜ ਕੈਬਨਟ ਮੰਤਰੀ ਜੀ ਆਇਆ ਮਾਡੇ ਕੋਲ ਆ ਅਹ ਤੁਹਾਡੀ ਸਹਾਇਤਾ ਕਰਕੇ ਗਏ ਵਿੱਤੀ ਦੋੜ ਤੇ ਕੀ ਕਹਿਣਾ ਚਾਹੋਗੇ ਮੈਂ ਬੜੀ ਧੰਨਵਾਦੀ ਹਾਂ ਜੀ ਮੇਰੀ ਗੁਹਾਰ ਜਿਹੜੀ ਮੈਂ ਲਗਾਈ ਸੀ ਸੁਣੀ ਗਈ ਮੈਨੂੰ ਨਹੀਂ ਸੀ ਪਤਾ ਪਈ ਇੰਨਾ ਛੇਤੀ ਰਿਐਕਸ਼ਨ ਹੋਏਗਾ ਇਸ ਚੀਜ਼ ਤੇ ਪਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਮੈਂ ਜਿਹੋ ਉਹਨਾਂ ਨੇ ਆ ਕੇ ਮੇਰੀ ਮੈਂ ਵਿੱਤੀ ਮਦਦ ਮਤਲਬ ਮੈਂ ਵਿਤ ਪੈਸਾ ਨਹੀਂ ਚਾਹੀਆ ਭਾਜੀ ਮੈਂ ਚਾਹੀ ਮੈਨੂੰ ਕੰਮ ਦਿੱਤਾ ਜਾਵੇ ਤਾਂ ਕਿ ਮੈਂ ਖੁਦ ਕੰਮ ਕਰਕੇ ਮੈਂ ਆਪਣੇ ਬੱਚੇ ਬੱਚਿਆਂ ਨੂੰ ਪਾਲ ਸਕਾਂ ਜਿਹੜੀ ਜ਼ਿੰਮੇਵਾਰੀਆਂ ਮੇਰੇ ਤੇ ਪੈ ਗਈਆਂ ਨੇ ਮਮੀ ਪਾਪਾ ਦੇ ਜਾਣ ਤੋਂ ਬਾਅਦ ਮੈਂ ਉਹਨਾਂ ਨੂੰ ਪਾਲ ਸਕਾਂ ਉਹਨਾਂ ਨੇ ਪਰ ਬੜਾ ਉਹਨਾਂ ਦਾ ਵੱਡਾ ਦਿ ਲੈ ਕੇ ਉਹਨਾਂ ਨੇ ਆਪਣੀ ਤਨਖਾਹ ਮੇਰੀ ਝੋਲੀ ਪਾ ਦਿੱਤੀ ਤੇ ਪਰ ਫਿਰ ਵੀ ਮੇਰੀ ਇਹੋ ਹੀ ਅਰਜ਼ੇ ਹੈ ਸਾਰੇ ਪੰਜਾਬੀਆਂ ਨੂੰ ਪੰਜਾਬ ਨੂੰ ਤੇ ਜੋ ਬਾਹਰ ਰਹਿੰਦੇ ਲੋਕਾਂ ਨੂੰ ਕਿ ਮੈਨੂੰ ਕੰਮ ਦਿੱਤਾ ਜਾਵੇ ਜਿਹੜੀ ਕਿ ਮੰਮੀ ਨੇ ਲੋਕ ਗਾਇਕੀ ਸ਼ੁਰੂ ਕੀਤੀ ਸੀ ਇਸ ਮੈਂ ਉਸ ਗਾਇਕੀ ਨੂੰ ਅੱਗੇ ਵਧਾਉਣ ਦੇ ਵਿੱਚ ਕਮਰ ਕੱਸੇ ਹੋਏ ਨੇ ਵੀ ਲੱਚਰ ਗਾਇਕੀ ਨਹੀਂ ਕਰਨੀ ਪੰਜਾਬੀ ਫੋਕ ਨੂੰ ਹੀ ਅੱਗੇ ਲੈ ਕੇ ਆਉਣਾ ਵਾ ਤਾਂ ਕਿ ਸਾਡਾ ਸੱਭਿਆਚਾਰ ਜਿਹੜਾ ਰੁਲ ਗਿਆ ਵਾ ਉਹ ਮੜਾ ਮੋਟਾ ਬਚ ਜਾਵੇ ਮੈਂ ਸਾਰ ਕੇ ਮੈਂ ਲੋਕਾਂ ਨੂੰ ਇਹ ਗੁਹਾਰ ਲਾਉਣਾ ਚਾਹਨੀ ਆ ਕਿ ਤੁਸੀਂ ਮੈਨੂੰ ਕੰਮ ਦਿਓ ਉਸ ਕੰਮ ਦੇ ਉੱਤੇ ਹੀ ਮੈਂ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ ਚਾਹੁੰਦੀ ਆ। ਥੋੜੀ ਜਿਹੀ ਪ੍ਰੋਪਰਟੀ ਤੁਹਾਡੇ ਕੋਲ ਜਦੋਂ ਦੁਕਾਨਾਂ ਦਾ ਉਹਦੇ ਬਾਰੇ ਵੀ ਧਾਰੀਵਾਲ ਸਾਹਿਬ ਕਹਿੰਦੇ ਕਿ ਕਾਨੂੰਨੀ ਤੌਰ ਤੇ ਤੁਹਾਡੀ ਪੂਰੀ ਕਵਰ ਕੀਤੀ ਗਈ ਹੈ। ਬਿਲਕੁਲ ਜੀ ਮੈਨੂੰ ਹੁਣ ਪੂਰੀ ਉਮੀਦ ਹੈ ਜਿਹੜੇ ਇੰਨੇ ਸਾਲਾਂ ਤੋਂ ਇਹ ਡਿਸਪਿਊਟ ਹੈ ਕਿ ਉਹ ਦੁਕਾਨਾ ਨਹੀਂ ਛੱਡ ਰਹੇ ਦੁਕਾਨਾ ਕੈਪਚਰ ਕਰਕੇ ਬੈਠੇ ਨੇ ਹੁਣ ਧਾਰੀਵਾਲ ਸਾਹਿਬ ਨੇ ਪੂਰੀ ਉਮੀਦ ਦਿੱਤੀ ਹੈ ਜੀ। ਮੈਂ ਹੁਣ ਥੋੜੀ ਕਿਆੰਨੇ ਸਾਚਾ ਸਾ ਹੋਣਾ ਕਿ ਹੁਣ ਮੈਨੂੰ ਥੋੜੀ ਉਮੀਦ ਲੱਗ ਰਹੀ ਹੈ ਕਿ ਕੋਈ ਕੁਝ ਹੋਏਗਾ ਬਤਾਨਾ ਕਰੇਗਾ ਕਿ ਕਿਨੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤੇ ਆਪਣੇ ਤੇ ਸਾਰੇ ਜੀ ਮੇਰੇ ਤਿੰਨੇ ਭੈਣਾ ਅਸੀਂ ਸੀ ਇੱਕ ਦੀ ਡੈਥ ਹੋ ਗਈ ਹੈ ਤੇ ਤਿੰਨਾਂ ਦੇ ਹੁਣ ਮੇਰੇ ਵੀ ਇਨਕਲੂਡਿੰਗ ਸਭ ਦੇ ਬੱਚੇ ਮੇਰੇ ਕੋਲ ਹੀ ਨੇ ਸਭ ਨੂੰ ਮੈਂ ਦੇਖ ਰਹੀ ਹਾਂ